ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਵੀਡੀਓ ਹਰ ਮੇਰੀਆਂ ਮਾਵਾਂ ਭੈਣਾਂ ਵਾਸਤੇ ਆ, ਜੋ ਕਿ ਆਪਣੇ ਬੱਚਿਆਂ ਪ੍ਰਤੀ ਬਹੁਤ ਹੀ ਫਿਕਰ ਕਰਦੀਆਂ ਨੇ, ਕਿਉਂਕਿ ਅੱਜ ਦੇ ਟਾਈਮ ਵਿੱਚ ਇੱਕ ਹੀ ਮੁਸ਼ਕਲ ਆ ਰਹੀ ਹੈ ਬੱਚਿਆਂ ਦੀ ਕਿ ਬੱਚੇ ਬਹੁਤ ਹੀ ਜਿੱਦੀ ਹੋ ਗਏ ਹਨ। ਉਹਨਾਂ ਦਾ ਸੁਭਾਅ ਬਹੁਤ ਹੀ ਚਿੜਚਿੜਾ ਜਿਹਾ ਹੋ ਗਿਆ ਵਾ। ਜਦੋਂ ਵੀ ਕੋਈ ਉਹਨਾਂ ਨੂੰ ਬੁਲਾਉਂਦਾ ਵਾ ਤਾਂ ਉਹ ਗੁੱਸੇ ਨਾਲ ਹੀ ਬੋਲਦੇ ਆ, ਸਾਰਾ ਸਾਰਾ ਦਿਨ ਫੋਨ ਚਲਾਉਂਦੇ ਰਹਿੰਦੇ ਆ ਅਤੇ ਜਦੋਂ ਆਪਾਂ ਕੰਮ ਨੂੰ ਕਹਿੰਦੇ ਆ ਤੇ ਉਹ ਬਿਲਕੁਲ ਵੀ ਆਖੇ ਨਹੀਂ ਲੱਗਦੇ, ਗੱਲ ਨਹੀਂ ਮਨਾਉਂਦੇ, ਘਰੇ ਆਏ ਕਿਸੇ ਨੂੰ ਨਹੀਂ ਬੁਲਾਉਂਦੇ ਜਾਂ ਰੋਟੀ ਨਹੀਂ ਖਾਂਦੇ। ਬਾਹਰਲਾ ਉਹਨਾਂ ਨੂੰ ਚੰਗਾ ਲੱਗਦਾ, ਬਾਹਰੋਂ ਚੀਜ਼ਾਂ ਖਾਂਦੇ ਆ, ਪਰ ਘਰੇ ਰੋਟੀ ਦੇ ਟਾਈਮ 'ਤੇ ਉਹ ਰੋਟੀ ਨਹੀਂ ਖਾਂਦੇ, ਹਮੇਸ਼ਾ ਗੁੱਸੇ 'ਚ ਹੀ ਰਹਿੰਦੇ ਆ, ਤੁਹਾਨੂੰ ਕਚੀਚੀਆਂ ਵੱਟਦੇ ਆ। ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਵਾਲੀ ਆ, ਤੁਸੀਂ ਇਹ ਵੀਡੀਓ ਨੂੰ ਧਿਆਨ ਨਾਲ ਸੁਣੋ। ਆਪਾਂ ਇਹ ਗੱਲ ਬਹੁਤ ਹੀ ਚੰਗੀ ਤਰੀਕੇ ਨਾਲ ਜਾਣਦੇ ਹਾਂ ਕਿ ਆਪਣੇ ਘਰ ਦੇ ਕੰਮ ਸਾਰਾ ਦਿਨ ਹੀ ਨਹੀਂ ਮੁੱਕਦੇ, ਪਰ ਫਿਰ ਵੀ ਸਾਧ ਸੰਗਤ ਜੀ, ਆਪਾਂ ਨੂੰ ਜਦੋਂ ਵੀ ਪੂਰੇ ਦਿਨ ਵਿੱਚ ਟਾਈਮ ਲੱਗੇ, ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ ਵਾ। ਜਦੋਂ ਵੀ ਤੁਸੀਂ 5 ਜਾਂ 7 ਮਿੰਟ ਤੁਸੀਂ ਵਿਹਲੇ ਆ, ਤੁਹਾਨੂੰ ਵਿਹਲ ਮਿਲਦੀ ਆ, ਜੇ ਤੁਹਾਨੂੰ ਵਿਹਲ ਨਹੀਂ ਵੀ ਮਿਲਦੀ ਫਿਰ ਵੀ 5 ਤੋਂ 7 ਮਿੰਟ ਤੁਸੀਂ ਕੱਢੋ, ਇਸ਼ਨਾਨ ਕਰੋ। ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਸ਼ਾਂਤ ਜਿੱਥੇ ਤੁਹਾਡੇ ਜਾਂ ਕਮਰੇ ਵਿੱਚ ਜਾਂ ਤੁਹਾਡੇ ਕਿਤੇ ਪੂਜਾ ਘਰ ਵਿੱਚ ਕਿਤੇ ਤੁਹਾਨੂੰ ਸ਼ਾਂਤੀ ਮਿਲਦੀ ਆ, ਤਾਂ ਕੋਈ ਰੌਲਾ ਰੱਪਾ ਨਹੀਂ, ਬਸ ਤੁਸੀਂ ਕੀ ਕਰਨਾ, ਇੱਕ ਪਾਣੀ ਦਾ ਗਲਾਸ ਉਸਨੂੰ ਅੱਧਾ ਕਰ ਲਓ, ਅੱਧਾ ਕਰ ਲਓ ਜਾਂ ਇੱਕ ਪਾਣੀ ਦੇ ਗਲਾਸ ਨੂੰ ਤੁਸੀਂ ਪੂਰਾ ਭਰ ਲਓ, ਉਹ ਪਾਣੀ ਨੂੰ ਆਪਣੇ ਕੋਲ ਰੱਖੋ, ਕੋਲ ਰੱਖੋ, ਇੱਕ ਉਸ ਦੇ ਵਿੱਚ ਚਮਚ ਰੱਖੋ ਅਤੇ ਜਦੋਂ ਤੁਸੀਂ ਉਹਨੂੰ ਕੋਲ ਰੱਖ ਲਿਆ ਅਤੇ ਤੁਸੀਂ ਪਾਠ ਕਰਨਾ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਇਹ ਤੁਸੀਂ ਪਾਠ ਕਰਨਾ ਵਾ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਜਦੋਂ ਵੀ ਤੁਸੀਂ ਪਾਠ ਕਰਨਾ ਤੇ ਉਸ ਨੂੰ ਇੱਕ ਹੱਥ ਦੇ ਨਾਲ ਚਮਚੇ ਨੂੰ ਹਿਲਾਉਂਦੇ ਜਾਣਾ, ਹਿਲਾਉਂਦੇ ਜਾਣਾ, ਮਤਲਬ ਕਿ ਜਿਵੇਂ ਆਪਾਂ ਇੱਕ ਤਾਂ ਸਹੀ ਦਾ ਨਿਸ਼ਾਨ ਹੁੰਦਾ, ਇੱਕ ਹੁੰਦਾ ਗਲਤ ਦਾ। ਆਪਾਂ ਜਿਵੇਂ ਕੋਈ ਸਵਾਲ ਗਲਤ ਦਾ ਨਿਸ਼ਾਨ ਹੁੰਦਾ ਨਾ, ਕਾਟੀ ਮਾਰ ਦਿੰਦੇ ਆ, ਆਪਾਂ ਇੱਦਾਂ ਕਰਕੇ ਹੀ ਆਪਾਂ ਗਲਤ ਮਾਰੀ ਜਾਣਾ ਵਾ, ਪਾਣੀ ਨੂੰ ਚਮਚੇ ਨੂੰ ਗਲਤ, ਮਤਲਬ ਕਿ ਗਲਤ ਸਹੀ ਮਾਰੀ ਜਾਣੀ ਹੈਗੀ ਆਪਾਂ, ਤਾਂ ਜੋ ਤੁਹਾਡਾ ਬੱਚਾ ਵਾ ਉਸ, ਕਿਉਂਕਿ ਤੁਸੀਂ ਬੱਚੇ ਲਈ ਕਰਨਾ ਵਾ, ਉਹ ਕਾਂਟੀ ਮਾਰੀ ਜਾਣੀ ਆ। ਤੁਹਾਡੇ ਬੱਚੇ ਦਾ ਜਿੰਨਾ ਜਿੱਦੀਪਨ ਸੁਭਾਅ ਵਾ, ਚਿੜਚਿੜਾਪਨ ਆ, ਰੋਟੀ ਨਹੀਂ ਖਾਂਦਾ, ਖੇਡਦਾ ਹੀ ਰਹਿੰਦਾ, ਪੜ੍ਹਦਾ ਨਹੀਂ, ਜ਼ਿਆਦਾ ਫੋਨ ਹੀ ਦੇਖਦਾ, ਉਹ ਆਪੇ ਹੀ ਹਟ ਜਾਊਗਾ। ਮੁੜ ਕੇ ਤੁਸੀਂ ਪਾਠ ਪੜ੍ਹਨ ਤੋਂ ਬਾਅਦ, ਜਦੋਂ ਪਾਠ ਪੂਰਾ ਹੋ ਗਿਆ, ਤੁਸੀਂ ਉਹ ਪਾਣੀ ਨੂੰ ਰੱਖ ਲੈਣਾ ਵਾ। ਜਦੋਂ ਤੁਹਾਡਾ ਬੱਚਾ ਆਵੇ, ਤੁਹਾਡਾ ਬੱਚਾ ਪਾਣੀ ਮੰਗੇ, ਤੁਸੀਂ ਉਸਨੂੰ ਇਹ ਪਾਣੀ ਪਿਆਓ। ਇਹ ਪਾਣੀ ਇੱਕ ਅੰਮ੍ਰਿਤ ਵਾਂਗ ਹੀ ਹੋ ਜਾਂਦਾ, ਕਿਉਂਕਿ ਇਸ ਵਿੱਚ ਬਾਣੀ ਪੜ੍ਹੀ ਹੁੰਦੀ ਆ। ਤੁਸੀਂ ਆਪਣੇ ਮਨ ਦੇ ਨਾਲ ਬੱਚੇ ਨੂੰ ਸ਼ਾਂਤ ਕਰਨ ਵਾਸਤੇ ਬਾਣੀ ਪੜ੍ਹੀ ਹੁੰਦੀ ਹੈ। ਤੁਸੀਂ ਇੱਕ ਇੱਕ ਤੁਸੀਂ ਗੱਲ ਹੋਰ ਕਰਨੀ ਹੈ, ਤੁਸੀਂ ਅਰਦਾਸ ਵੀ ਨਾਲ ਜ਼ਰੂਰ ਕਰਨੀ ਹੈ ਵੀ ਹੇ ਸੱਚੇ ਪਾਤਸ਼ਾਹ, ਵੀ ਮੇਰੇ ਬੱਚੇ ਦਾ ਜੋ ਵੀ ਜਿੱਦੀਪਨ ਸੁਭਾਅ ਆ, ਜੋ ਕਿ ਚਿੜਚਿੜਾਪਨ ਆ, ਰੋਟੀ ਨਹੀਂ ਖਾਂਦਾ, ਫੋਨ ਦੇਖਦਾ, ਪੜ੍ਹਾਈ 'ਚ ਮਨ ਨਹੀਂ ਲੱਗਦਾ ਉਹਦਾ, ਉਹ ਸਭ ਕੁਝ ਠੀਕ ਹੋ ਜੇ। ਇਹ ਕਰਨ ਤੋਂ ਬਾਅਦ ਜਦੋਂ ਤੁਹਾਡਾ ਬੱਚਾ ਉਸ ਪਾਣੀ ਨੂੰ ਪੀਊਗਾ, ਉਹ ਅੰਮ੍ਰਿਤ ਵਾਂਗ ਹੀ ਜਲ ਉਹ ਪਾਣੀ ਨੇ ਹੋ ਜਾਣਾ। ਜਦੋਂ ਉਹਦੇ ਅੰਦਰ ਜਾਊਗਾ, ਉਸਨੂੰ ਸ਼ਾਂਤੀ ਮਿਲੂਗੀ। ਜਿਵੇਂ ਜਿਵੇਂ ਉਸਨੂੰ ਸ਼ਾਂਤੀ ਮਿਲੂਗੀ, ਜਿਵੇਂ ਜਿਵੇਂ ਤੁਸੀਂ ਉਸਨੂੰ ਬੁਲਾਓਗੇ, ਤੁਸੀਂ ਦੇਖੋਗੇ ਉਹ ਬਿਲਕੁਲ ਸ਼ਾਂਤ ਸੁਭਾਅ ਦਾ ਬਣ ਜਾਣਾ ਉਹਨੇ। ਜੇ ਤੁਸੀਂ ਬੁਲਾਓਗੇ ਤਾਂ ਵਧੀਆ ਤੁਹਾਡੇ ਨਾਲ ਪਿਆਰ ਨਾਲ ਬੋਲੂਗਾ। ਤੁਸੀਂ ਅੱਜ ਹੀ ਇਹ ਕੰਮ ਨੂੰ ਕਰਕੇ ਦੇਖਿਓ, ਤੁਸੀਂ ਦੇਖੋਗੇ ਤੁਹਾਨੂੰ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੇ ਬੱਚੇ ਦਾ ਸੁਭਾਅ ਸ਼ਾਂਤ ਹੋਇਆ ਤੁਹਾਨੂੰ ਪਤਾ ਲੱਗ ਜਾਊਗਾ। ਜੇ ਤੁਸੀਂ ਇੱਕ ਜਿਹੜਾ ਇਹ ਕੰਮ ਆ, ਇਹ ਕੰਮ ਕਰ ਲਓ, ਫਿਰ ਤਾਂ ਤੁਹਾਡੀਆਂ ਪੌਂ ਬਾਰਾਂ ਹੀ ਆ। ਜੇਕਰ ਤੁਸੀਂ ਤੁਹਾਡਾ ਬੱਚਾ ਵਾ, ਜਦੋਂ ਤੁਸੀਂ ਤੁਹਾਡਾ ਬੱਚਾ ਤੁਹਾਡੇ ਕੋਲ ਬੈਠਾ ਖੇਡ ਰਿਹਾ ਵਾ ਜਾਂ ਕੁਛ ਵੀ ਕਰ ਰਿਹਾ, ਤੁਸੀਂ ਉਸ ਟਾਈਮ 'ਚੋਂ ਟਾਈਮ ਕੱਢ ਕੇ ਤੁਸੀਂ ਬੈਠੋ, ਗੁਟਕਾ ਸਾਹਿਬ ਲੈ ਕੇ ਬੈਠੋ ਬੱਚੇ, ਤਾਂ ਜੋ ਬੱਚਾ ਵੀ ਤੁਹਾਨੂੰ ਦੇਖ ਕੇ ਮਹਿਸੂਸ ਕਰੇ ਵੀ ਮੰਮੀ ਜਾਂ ਮੇਰੇ ਪਾਪਾ ਵੀ ਗੁਟਕਾ ਸਾਹਿਬ ਪੜ੍ਹ ਰਹੇ ਆ, ਬਾਣੀ ਪੜ੍ਹ ਰਹੇ ਆ, ਮੈਂ ਵੀ ਪੜ੍ਹਾਂ। ਜੇਕਰ ਉਹ ਇਹ ਬਾਣੀ ਪੜ੍ਹਨ ਲੱਗ ਜੇ, ਉਹ ਤੁਹਾਨੂੰ ਤੇ ਤੁਸੀਂ ਪੜ੍ਹੋਗੇ ਉਸਦੇ ਸਾਹਮਣੇ, ਤਾਂ ਉਹ ਵੀ ਤੁਹਾਨੂੰ ਦੇਖ ਕੇ ਪੜ੍ਹੂਗਾ। ਜੇਕਰ ਤੁਸੀਂ ਵਾਹਿਗੁਰੂ ਕਹੋਗੇ ਤਾਂ ਬੱਚਾ ਵੀ ਵਾਹਿਗੁਰੂ ਕਹੂਗਾ। ਜੇਕਰ ਤੁਸੀਂ ਗਾਲਾਂ ਕੱਢੋਗੇ ਤਾਂ ਬੱਚੇ ਨੇ ਤਾਂ ਗਾਲਾਂ ਫਿਰ ਆਪਣੇ ਆਪ ਹੀ ਕੱਢਣੀਆਂ ਨਾ। ਇਸ ਕਰਕੇ ਸਾਧ ਸੰਗਤ ਜੀ, ਇੱਕ ਵਾਰ ਤੁਸੀਂ ਬੱਚੇ ਨੂੰ ਪਾਠ ਕਰਨ ਲੱਗੇ ਜਲ ਕੋਲ ਰੱਖਣਾ, ਪਾਣੀ ਕੋਲ ਰੱਖਣਾ, ਬੱਚੇ ਨੂੰ ਬਾਅਦ ਵਿੱਚ ਪਿਆਉਣਾ ਵਾ। ਤੇ ਦੂਜੀ ਗੱਲ, ਜੇ ਹੋ ਸਕੇ ਤੁਸੀਂ ਬੱਚੇ ਨੂੰ ਤੇ ਆਪ ਪਾਠ ਕਰੋਗੇ, ਤੁਹਾਡਾ ਬੱਚਾ ਵੀ ਨਾਲ ਪਾਠ ਕਰੂਗਾ। ਤੁਸੀਂ ਉਸਨੂੰ ਬਿਠਾਓ, ਉਸਦਾ ਮਨ ਬਾਣੀ ਪੜ੍ਹਨ ਦੇ ਨਾਲ ਐਟੋਮੈਟਿਕਲੀ ਸ਼ਾਂਤ ਹੋ ਜਾਣਾ ਵਾ। ਆਪਾਂ ਨੂੰ ਬਾਹਲੀ ਚਿੰਤਾਵਾਂ ਕਰਨ ਦੀ ਜ਼ਰੂਰਤ ਨਹੀਂ ਪੈਣੀ। ਜਦੋਂ ਬੱਚਾ ਆਪਣਾ ਵਾਹਿਗੁਰੂ ਦੇ ਲੜ ਲੱਗ ਗਿਆ, ਬਾਣੀ ਦੇ ਲੜ ਲੱਗ ਗਿਆ, ਫਿਰ ਤਾਂ ਆਪੇ ਤੁਹਾਡਾ ਬੱਚਾ ਸ਼ਾਂਤਮਈ ਰਹਿਣ ਲੱਗ ਜਾਣਾ ਬੱਚੇ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ।